ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਸੰਗਤ ਜੀ, ਕਰਦੇ ਆ ਦਰਸ਼ਨ ਹੁਣ। ਸਾਡੇ ਦਿੱਲੀ ਸ਼ਹਿਰ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਕਿ ਨਗਰ ਕੀਰਤਨ ਜੋ ਕਿ ਅਨੰਦਪੁਰ ਸਾਹਿਬ ਤੋਂ ਚੱਲਿਆ ਤੇ ਅੱਜ ਸਾਡੀ ਦਿੱਲੀ ਦੇ ਵਿੱਚ ਪਹੁੰਚਿਆ ਜੀ। ਤੇ ਇਸ ਨਗਰ ਕੀਰਤਨ ਦਾ ਨਾਮ ਰੱਖਿਆ ਗਿਆ ਜੀ ਧਰਮ ਰੱਖਿਆ ਯਾਤਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ। ਚਲੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ADS Cheema. ਨਵੇਂ ਦਿਨ ਨਵੇਂ ਬਲੌਗ ਦੀ ਫਿਰ ਤੋਂ ਕਰਦੇ ਹਾਂ ਸ਼ੁਰੂਆਤ। ਤੇ ਅੱਜ ਦਾ ਸਪੈਸ਼ਲ ਡੇ ਕੀ ਹੈ ਜੀ? ਅੱਜ ਤਰੀਕ ਕਿੰਨੀ ਹੈ ਜੀ?
18।
ਅੱਜ ਹੈ ਜੀ 18 ਨਵੰਬਰ 2025 ਤੇ ਅੱਜ ਸਾਡੇ ਦਿੱਲੀ ਸ਼ਹਿਰ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਕਿ ਨਗਰ ਕੀਰਤਨ ਜੋ ਕਿ ਅਨੰਦਪੁਰ ਸਾਹਿਬ ਤੋਂ ਚੱਲਿਆ ਤੇ ਅੱਜ ਸਾਡੀ ਦਿੱਲੀ ਦੇ ਵਿੱਚ ਪਹੁੰਚਿਆ ਜੀ। ਬਹੁਤ ਹੀ ਪਿਆਰਾ ਨਗਰ ਕੀਰਤਨ ਨਿਕਲ ਰਿਹਾ ਤੇ ਉਹਦੇ ਦਰਸ਼ਨ ਕਰਵਾਉਣ ਵਾਸਤੇ ਆਪ ਜੀ ਨੂੰ ਲੈ ਕੇ ਆਏ ਹਾਂ। ਤੇ ਇਸ ਟਾਈਮ ਨਗਰ ਕੀਰਤਨ ਸਾਡੇ ਏਰੀਆ ਵਿੱਚ ਪਹੁੰਚ ਚੁੱਕਾ ਤੇ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ, ਖੁਦ ਵੀ ਦਰਸ਼ਨ ਕਰਦੇ ਹਾਂ ਤੇ ਆਪ ਜੀ ਨੂੰ ਵੀ ਦਰਸ਼ਨ ਕਰਾਉਂਦੇ ਹਾਂ। ਤਾਂ ਸੰਗਤ ਜੀ, ਮਿਲਦੇ ਹਾਂ ਅੱਗੇ। ਸਾਡੀ ਸ਼ਾਈਨੂ ਆਈ ਹੋਈ ਹੈ ਗੁਰੂ ਮਹਾਰਾਜ ਜੀ ਦਰਸ਼ਨ ਕਰਨ। ਸ਼ਾਈਨੂ, ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਸੰਗਤ ਜੀ, ਕਰਦੇ ਆ ਦਰਸ਼ਨ ਹੁਣ। ਇਸ ਟਾਈਮ ਨਗਰ ਕੀਰਤਨ ਸ਼ਾਹਪੁਰੇ ਦੇ ਵਿੱਚ ਪਹੁੰਚ ਚੁੱਕਾ ਹੈ, ਜੋ ਕਿ ਇਹ ਨਗਰ ਕੀਰਤਨ ਜੋ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਰਕਾਬਗੰਜ ਸਾਹਿਬ ਪਹੁੰਚਿਆ ਸੀ ਤੇ ਕੱਲ ਸੀ ਇਸ ਟਾਈਮ ਤੇ ਫਤਿਹਨਗਰ ਗੁਰਦੁਆਰਾ ਸਾਹਿਬ ਤੇ ਅੱਜ ਜਾ ਕੇ ਪਹੁੰਚੇਗਾ ਜੀ ਪੱਛਮ ਬਿਹਾਰ ਗੁਰੂ ਹਰਕ੍ਰਿਸ਼ਨ ਨਗਰ। ਤੇ ਨਗਰ ਕੀਰਤਨ ਦੀ ਇੱਥੋਂ ਸ਼ੁਰੂਆਤ ਹੁੰਦੀ ਹੋਈ। ਇਸ ਨਗਰ ਕੀਰਤਨ ਦਾ ਨਾਮ ਰੱਖਿਆ ਗਿਆ ਜੀ ਧਰਮ ਰੱਖਿਆ ਯਾਤਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ। ਚਲੋ ਜੀ, ਸਟਾਰਟਿੰਗ ਦੇ ਵਿੱਚ ਢਾਡੀ ਜੱਥਾ ਪਹੁੰਚ ਗਿਆ ਜੀ, ਜੋ ਕਿ ਆਪ ਜੀ ਦਰਸ਼ਨ ਕਰ ਰਹੇ ਹੋ ਢਾਡੀ ਜੱਥੇ ਦੇ ਨਾਲ। ਸੰਗਤ ਜੀ, 16 ਤਰੀਕ ਤੋਂ 21 ਤਰੀਕ ਤੱਕ ਇਸ ਨਗਰ ਕੀਰਤਨ ਦਾ ਰੂਟ ਰਹਿਣ ਵਾਲਾ ਹੈ ਤੇ ਆਪ ਜੀ ਇਸ ਟਾਈਮ ਦਰਸ਼ਨ ਕਰ ਰਹੇ ਹੋ ਸ਼ਾਹਪੁਰੇ ਦੇ ਅੰਦਰ ਇਸ ਟਾਈਮ ਨਗਰ ਕੀਰਤਨ ਪਹੁੰਚਿਆ ਹੈ। ਸੋ ਬਾਈ, ਸੰਗਤ ਦਾ ਤੁਸੀਂ ਇਕੱਠ ਚੈੱਕ ਕਰ ਸਕਦੇ ਹੋ, ਕਿੰਨੀ ਹੀ ਸੰਗਤ ਇੱਥੇ ਗੁਰੂ ਮਹਾਰਾਜ ਜੀ ਦੀ ਉਡੀਕ ਕਰਦੀ ਹੋਈ।
ਤੇ ਆਪਣੇ ਵੀਰਾਂ ਨੇ ਵੀ ਇੱਥੇ ਲੰਗਰ ਦੇ ਸਟਾਲ ਲਾਏ ਹੋਏ ਨੇ। ਤੇ ਬਸ ਕੁਝ ਹੀ ਦੇਰ ਦੇ ਵਿੱਚ ਗੁਰੂ ਮਹਾਰਾਜ ਜੀ ਪਾਲਕੀ ਸਾਹਿਬ ਸਾਡੇ ਵਿੱਚ ਪਹੁੰਚ ਜਾਏਗੀ ਤੇ ਆਪ ਜੀ ਨੂੰ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਾਵਾਂਗੇ। ਤੇ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ ਸੰਗਤਾਂ ਦਾ ਵੀ ਕਿੰਨਾ ਪਿਆਰ ਹੈ, ਕਿੰਨੇ ਹੁੰਮ ਹੁਮਾ ਕਰਕੇ ਪਹੁੰਚੀਆਂ ਹੋਈਆਂ ਨੇ ਇੱਥੇ। ਤੇ ਆਪ ਜੀ ਇੱਥੇ ਦਰਸ਼ਨ ਕਰ ਰਹੇ ਹੋ ਜੀ ਗੁਰੂ ਮਹਾਰਾਜ ਜੀ ਦੇ ਧਰਮ ਰਖਿਆਰ ਯਾਤਰਾ ਦੇ। ਅਸੀਂ ਨਹੀਂ ਕੀਰਤਨ ਨਹੀਂ ਕਹਿ ਸਕਦੇ ਇਹਨੂੰ, ਇਹ ਧਰਮ ਰਖਿਆਰ ਯਾਤਰਾ ਹੈਗੀ ਹੈ। ਨਾਲ ਦੀ ਨਾਲ ਇੱਥੇ ਗੱਤਕੇ ਦੇ ਵੀ ਸਿੰਘ ਪਹੁੰਚੇ ਹੋਏ ਨੇ ਜੀ, ਜੋ ਕਿ ਗੁਰੂ ਮਹਾਰਾਜ ਜੀ ਤੋਂ ਪਹਿਲਾਂ ਅਗਵਾਈ ਕਰਦੇ ਹੋਏ। ਤੇ ਨਾਲ ਹੀ ਹਰਗੋਬਿੰਦ ਅਜੀਤ ਅਖਾੜਾ ਬੁੱਢਾ ਦਲ ਤੇ ਉਹਨਾਂ ਦੇ ਵੀ ਸਿੰਘ ਇੱਥੇ ਗੁਰੂ ਮਹਾਰਾਜ ਜੀ ਦੀ ਯਾਤਰਾ ਦੇ ਵਿੱਚ ਆਪਣੀ ਹਾਜ਼ਰੀ ਭਰਦੇ ਹੋਏ ਤੇ ਸ਼ਾਇਦ ਗੱਤਕੇ ਦੇ ਜ਼ੋਰ ਦਿਖਾਣਗੇ ਤੇ ਆਪ ਜੀ ਨੂੰ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ। ਸਾਡੇ ਜੱਥੇ ਭਾਈ ਨੇ ਗੱਤਕੇ ਦੀ ਸ਼ੁਰੂਆਤ ਕਰਤੀ ਹੈ ਬਈ। ਆ ਮੇਰਾ ਕਹਿ ਰਿਹਾ ਇਹਦੀ ਵੀਡੀਓ ਨਹੀਂ ਬਣਾਣੀ।
ਸੋ ਸੰਗਤ ਜੀ, ਸਾਡੇ ਵਿੱਚ ਗੁਰੂ ਮਹਾਰਾਜ ਜੀ ਦਾ ਨਗਾੜਾ ਸਾਹਿਬ ਪਹੁੰਚ ਚੁੱਕਾ ਜੀ। ਦਰਸ਼ਨ ਕਰੋ ਜੀ ਨਗਾੜਾ ਸਾਹਿਬ ਤੋਂ। ਜੀ ਨਾਲ ਹੀ ਆ ਚੁੱਕਾ ਜੀ ਝਾੜੂ ਜੱਥਾ ਵੀ, ਝਾੜੂ ਜੱਥੇ ਵੀ ਸੇਵਾ ਕਰਦੇ ਹੋਏ ਜੀ। ਪੰਜ ਪਿਆਰੇ ਦੀ ਅਗਵਾਈ ਹੇਠ ਗੁਰੂ ਮਹਾਰਾਜ ਜੀ ਦਾ ਇਹ ਯਾਤਰਾ ਆਉਂਦੀ ਹੋਈ, ਦਰਸ਼ਨ ਦਿੰਦੀ ਹੋਈ। ਵਾਹਿਗੁਰੂ। ਸਾਡੇ ਵੀਰ ਫੁੱਲਾਂ ਦੀ ਵਰਖਾ ਕਰਦੇ ਹੋਏ ਗੁਰੂ ਮਹਾਰਾਜ ਜੀ ਦੇ ਯਾਤਰਾ ਦੀ ਸਵਾਗਤ ਕਰਦੇ ਹੋਏ ਜੀ। ਸਤਿ ਸ੍ਰੀ ਅਕਾਲ। ਪੰਜ ਪਿਆਰੇ ਦੀ ਅਗਵਾਈ ਹੇਠ ਗੁਰੂ ਮਹਾਰਾਜ ਜੀ ਦਾ ਪਾਲਕੀ ਸਾਹਿਬ ਸਾਡੇ ਵਿੱਚ ਥੋੜੇ ਦੇਰ ਚ ਪਹੁੰਚਣ ਵਾਲੀ ਹੈ ਜੀ। ਤੇ ਫੁੱਲਾਂ ਦੇ ਨਾਲ ਪੰਜ ਪਿਆਰਿਆਂ ਦਾ ਸਵਾਗਤ ਕਰਦੇ ਹੋਏ ਸੰਗਤਾਂ ਦਾ ਤੁਸੀਂ ਪਿਆਰ ਦੇ ਸਕਦੇ ਹੋ। ਫੁੱਲਾਂ ਦੀ ਵਰਖਾ ਦੇ ਨਾਲ ਪੰਜ ਪਿਆਰਿਆਂ ਦਾ ਸਵਾਗਤ ਹੁੰਦਾ ਹੋਇਆ ਇੱਥੇ। ਵਾਹਿਗੁਰੂ। ਬਸ ਕੁਝ ਹੀ ਸਮੇਂ ਦੇ ਵਿੱਚ ਗੁਰੂ ਮਹਾਰਾਜ ਜੀ ਦੀ ਪਾਲਕੀ ਸਾਹਿਬ ਸਾਡੇ ਵਿੱਚ ਪਹੁੰਚਣ ਵਾਲੀ ਹੈ ਜੀ। ਜਿਨ੍ਹਾਂ ਦੀ ਆਪਾਂ ਬਹੁਤ ਟਾਈਮ ਤੋਂ ਉਡੀਕ ਕਰ ਰਹੇ ਸੀ, ਗੁਰੂ ਮਹਾਰਾਜ ਜੀ ਦੀ ਪਾਲਕੀ ਸਾਹਿਬ ਸਾਡੇ ਵਿੱਚ ਪਹੁੰਚ ਚੁੱਕੀ ਹੈ ਤੇ ਆਪ ਜੀ ਨੂੰ ਹੁਣ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਵਾਉਂਦੇ ਆ, ਖੁਦ ਵੀ ਦਰਸ਼ਨ ਕਰਾਂਗੇ ਤਾਂ ਆਪ ਜੀ ਨੂੰ।
ਫਾਈਨਲੀ ਜੀ, ਫਾਈਨਲੀ ਗੁਰੂ ਮਹਾਰਾਜ ਜੀ ਦੀ ਪਾਲਕੀ ਸਾਹਿਬ ਸਾਡੇ ਵਿੱਚ ਪਹੁੰਚ ਚੁੱਕੀ ਹੈ ਜੀ ਤੇ ਆਪ ਜੀ ਨੂੰ ਕਰਾਉਂਦੇ ਆ ਹੁਣ ਦਰਸ਼ਨ। ਤੇ ਤੁਸੀਂ ਸੰਗਤਾਂ ਦਾ ਪਿਆਰ ਤੁਸੀਂ ਦੇਖ ਸਕਦੇ ਹੋ ਯਾਰ, ਬਹੁਤ ਹੀ ਸੋਹਣੇ ਤਰੀਕੇ ਨਾਲ ਗੁਰੂ ਮਹਾਰਾਜ ਜੀ ਦਾ ਸਵਾਗਤ ਕਰਦੇ ਹੋਏ। ਵਾਹਿਗੁਰੂ ਵਾਹਿਗੁਰੂ। ਬਹੁਤ ਟਾਈਮ ਤੋਂ ਜੋ ਨਾ ਗੁਰੂ ਮਹਾਰਾਜ ਜੀ ਦੀ ਆਪਾਂ ਉਡੀਕਾਂ 'ਚ ਬੈਠੇ ਸੀ, ਉਹ ਸਾਡੇ ਵਿੱਚ ਆ ਚੁੱਕੇ ਨੇ ਜੀ ਦਰਸ਼ਨ ਦਿਦਾਰਿਆਂ ਦੇਣ ਲਈ। ਔਰ ਸੰਗਤਾਂ ਦਾ ਤੁਸੀਂ ਪਿਆਰ ਚੈੱਕ ਕਰੋ ਯਾਰ। ਵਾਹਿਗੁਰੂ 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 ਵਾਹਿਗੁਰੂ।
ਹਾਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੋ ਸੰਗਤ ਜੀ, ਦਰਸ਼ਨ ਕਰੋ ਜੀ, ਜਿਨ੍ਹਾਂ ਦੀ ਆਪਾਂ ਬਹੁਤ ਟਾਈਮ ਤੋਂ ਉਡੀਕ ਕਰ ਰਹੇ ਸੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਲਕੀ ਸਾਹਿਬ ਸਾਡੇ ਵਿੱਚ ਪਹੁੰਚ ਗਈ ਹੈ ਜੀ ਦਰਸ਼ਨ ਦਿਦਾਰਿਆਂ ਲਈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੰਨੇ ਸੋਹਣੇ ਦਰਸ਼ਨ ਹੋ ਰਹੇ ਨੇ ਜੀ ਸੰਗਤ ਜੀ, ਆਨੰਦ ਆ ਗਿਆ। ਔਰ ਸੰਗਤਾਂ ਦਾ ਪਿਆਰ ਦੇਖ ਕੇ ਵੀ ਬਹੁਤ ਆਨੰਦ ਆ ਰਿਹਾ ਜੀ। ਤੇ ਨਾਲ ਪਿੱਛੇ ਸਾਡੀਆਂ ਬੀਬੀਆਂ ਗੁਰੂ ਮਹਾਰਾਜ ਜੀ ਦਾ ਨਾਲ ਨਾਲ ਜਸ ਕਰਦੀ ਹੋਈਆਂ, ਉਹਨਾਂ ਦੇ ਵੀ ਦਰਸ਼ਨ ਕਰੋ ਜੀ। ਵਾਹਿਗੁਰੂ।
ਦੀ ਅਗਵਾਈ ਦੇ ਵਿੱਚ ਸੁਭਾਗੇ ਦੇ ਨਾਲ ਸਾਡੇ ਕਦਮ, ਜੋ ਕਿ ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਆਪ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸਾਡੇ ਸੰਤ ਨਗਰ ਐਕਸਟੈਂਸ਼ਨ ਨੂੰ ਭਾਗ ਲਗਾਉਣ ਆ ਰਹੇ ਨੇ। ਸਾਰੇ ਆਓ ਜੈਕਾਰੇ ਰਾਹੀਂ ਭਾਵੇਂ ਇਹਨਾਂ ਨੂੰ।
ਸੋ ਸੰਗਤ ਜੀ, ਨਾਲ ਦੀ ਨਾਲ ਆਪ ਜੀ ਨੂੰ ਗੁਰੂ ਮਹਾਰਾਜ ਜੀ ਦੇ ਪੁਰਾਤਨ ਸ਼ਸਤਰਾਂ ਦੇ ਵੀ ਦਰਸ਼ਨ ਇੱਥੇ ਕਰਨ ਨੂੰ ਮਿਲਣਗੇ ਜੀ। ਆਪ ਜੀ ਨੂੰ ਉਹਨਾਂ ਦੇ ਵੀ ਹੁਣ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਆ। ਗੁਰੂ ਮਹਾਰਾਜ ਜੀ ਦੀ ਪਾਲਕੀ ਸਾਹਿਬ ਦੇ ਬਿਲਕੁਲ ਜਸਟ ਪਿੱਛੇ ਹੀ ਗੁਰੂ ਮਹਾਰਾਜ ਜੀ ਦੇ ਪੁਰਾਤਨ ਸ਼ਸਤਰ ਵੀ ਦਰਸ਼ਨਾਂ ਲਈ ਆਏ ਹੋਏ ਨੇ ਜੀ, ਉਹਨਾਂ ਦੇ ਵੀ ਹੁਣ ਦਰਸ਼ਨ ਕਰਦੇ ਆ। ਦਰਸ਼ਨ ਕਰਨ ਲਈ ਤੇਗ ਹੈਗਾ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੋਂ ਆਇਆ ਹੋਇਆ ਸ਼ਸਤਰ ਆਪ ਜੀ ਨੂੰ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਨੂੰ ਮਿਲ ਰਹੇ ਨੇ ਸ਼ਸਤਰਾਂ ਦੇ। ਤੇ ਅਗਲਾ ਸ਼ਸਤਰ ਤੁਸੀਂ ਦੇਖ ਰਹੇ ਹੋ, ਇਹ ਸ਼ਸਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਾਤਾ ਸਾਹਿਬ ਕੌਰ ਨੂੰ ਬਖਸ਼ਿਸ਼ ਕੀਤੀ ਸੀ, ਮਾਤਾ ਸਾਹਿਬ ਕੌਰ ਦਾ ਸ਼ਸਤਰ ਹੈ ਜੀ। ਐਂਡ ਉਸ ਤੋਂ ਬਾਅਦ ਜਿਹੜਾ ਤੁਸੀਂ ਚੱਕਰ ਦੇਖ ਰਹੇ ਹੋ ਵਿਚਕਾਰ, ਪੁਰਾਤਨ ਚੱਕਰ ਤਖਤ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਪਟਨਾ ਸਾਹਿਬ ਤੋਂ ਆਇਆ ਜੀ ਦਰਸ਼ਨਾਂ ਲਈ। ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਉਸ ਟਾਈਮ ਤੇ ਪੁਰਾਤਨ ਸ਼ਸਤਰ ਸੀ, ਉਹਨਾਂ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਕੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਕੜਾ ਸਾਹਿਬ ਹੈ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ। ਤੇ ਇਹ ਸ਼ਸਤਰ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਮਾਤਾ ਸਾਹਿਬ ਨੂੰ ਬਖਸ਼ਿਸ਼ ਕੀਤੀ ਸੀ, ਉਹ ਸ਼ਸਤਰ ਆਪ ਜੀ ਦਰਸ਼ਨ ਕਰ ਰਹੇ ਹੋ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਖੜਾਵਾਂ ਆਪ ਜੀ ਦਰਸ਼ਨ ਕਰ ਰਹੇ ਹੋ। ਦਰਸ਼ਨ ਕਰੋ ਸੰਗਤ ਜੀ, ਇੰਨੀ ਕੋਲੋਂ ਆਪ ਜੀ ਨੂੰ ਦਰਸ਼ਨ ਸ਼ਾਇਦ ਹੀ ਕਦੀ ਕੀਤੇ ਹੋਣੇ ਆ ਤੇ ਬਹੁਤ ਪਿਆਰਾ ਲੱਗਾ ਇਹ ਸਾਰਾ ਉਪਰਾਲਾ ਦੇਖਦੇ ਹੋਏ। ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਇਸ ਪਾਸੇ ਵੀ ਪੁਰਾਤਨ ਸ਼ਸਤਰ ਨੇ ਜੀ, ਆਪ ਜੀ ਨੂੰ ਦਰਸ਼ਨ ਕਰਵਾ ਦਿੰਦੇ ਆ ਜੀ। ਪੁਰਾਤਨ ਸ਼ਸਤਰ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੋਂ ਆਏ ਹੋਏ, ਆਪ ਜੀ ਉਸ ਸਮੇਂ ਦੇ ਪੁਰਾਤਨ ਸ਼ਸਤਰ ਦੇ ਦਰਸ਼ਨ ਕਰ ਰਹੇ ਹੋ ਜੀ। ਵਾਹਿਗੁਰੂ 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 ਵਾਹਿਗੁਰੂ। ਸੰਗਤ ਜੀ, ਪਿੱਛੇ ਬਹੁਤ ਹੀ ਪਿਆਰਾ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਬਾਲਾ ਪ੍ਰੀਤਮ ਹਰਗੋਬਿੰਦ ਰਾਏ ਜੀ ਦਾ ਸਰੂਪ ਤੁਸੀਂ ਦੇਖ ਰਹੇ ਹੋ। ਜਦੋਂ ਕਸ਼ਮੀਰੀ ਪੰਡਤਾਂ ਨੇ ਆਪਣੇ ਵਿਚਾਰ ਰੱਖੇ ਸੀ ਗੁਰੂ ਮਹਾਰਾਜ ਜੀ ਦੇ ਅੱਗੇ ਤੇ ਉਹਨਾਂ ਦੇ ਨਾਲ ਉਹ ਤੁਰੇ ਸੀ ਤੇ ਉਹਨਾਂ ਦਾ ਸਰੂਪ ਇੱਕ ਬੜਾ ਸੋਹਣਾ ਤਿਆਰ ਕੀਤਾ ਹੋਇਆ ਪਿੱਛੇ ਜੀ। ਤੇ ਇੱਥੇ ਵੀ ਤੁਸੀਂ ਦੇਖ ਰਹੇ ਹੋ ਕਿੰਨਾ ਪਿਆਰਾ ਸਰੂਪ ਤਿਆਰ ਕੀਤਾ ਹੋਇਆ ਹੈ।
ਯਾਰੜ ਦਾ ਸਾਨੂੰ ਸੱਥਰ ਚੰਗਾ, ਯਾਰੜ ਦਾ ਸਾਨੂੰ ਸੱਥਰ ਚੰਗਾ।
ਸੋ ਸੰਗਤ ਜੀ, ਹੋਪ ਕਰਦਾ ਆਪ ਜੀ ਨੇ ਗੁਰੂ ਮਹਾਰਾਜ ਜੀ ਦੇ ਬਹੁਤ ਵਧੀਆ ਦਰਸ਼ਨ ਕੀਤੇ ਹੋਣਗੇ। ਸਾਨੂੰ ਵੀ ਦਰਸ਼ਨ ਕਰਕੇ ਬਹੁਤ ਆਨੰਦ ਆਇਆ ਤੇ ਅੱਜ ਦੀ ਵੀਡੀਓ ਨੂੰ ਬਸ ਇੱਥੇ ਐਂਡ ਕਰਦੇ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਕਮੈਂਟ 'ਚ ਵਾਹਿਗੁਰੂ ਜੀ ਲਿਖਿਓ। ਬਾਕੀ ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਿਰ ਤੇ ਮਾਲਕਾ ਹੱਥ ਤੇਰਾ, ਕੋਈ ਕੀ ਵਿਗਾੜੂ ਕੱਖ ਮੇਰਾ। ਮੇਰੇ ਸਿਰ।